ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਲੈ ਕੇ। ਨੀਲਮ ਬਹੁਤ ਹੀ ਹੋਣਹਾਰ ਤੇ ਬਹੁਤ ਹੀ ਹੁਸ਼ਿਆਰ ਕੁੜੀ ਸੀ, ਜੋ ਪੜ੍ਹ ਲਿਖ ਕੇ ਆਈ ਪੀ ਐਸ ਬਣਨਾ ਚਾਹੁੰਦੀ ਸੀ। ਉਸ ਦਾ ਇੱਕ ਹੀ ਸੁਪਨਾ ਸੀ ਕਿ ਉਹ ਵੱਡੀ ਹੋ ਕੇ ਆਈ ਪੀ ਐਸ ਅਫਸਰ ਬਣੇਗੀ। ਉਸ ਦੇ ਮਾਂ-ਪਿਓ ਨੂੰ ਵੀ ਉਸ ਉੱਤੇ ਬਹੁਤ ਮਾਣ ਮਹਿਸੂਸ ਹੁੰਦਾ ਸੀ ਕਿ ਸਾਡੀ ਧੀ ਵੱਡੀ ਹੋ ਕੇ ਸਾਡਾ ਨਾਮ ਰੌਸ਼ਨ ਕਰੂਗੀ। ਪਰ ਉਸ ਨੂੰ ਕੀ ਪਤਾ ਸੀ ਕਿ ਸੁਪਨੇ ਵੇਖਦੀ ਵੇਖਦੀ ਉਹ ਹਨੇਰੇ ਵਿੱਚ ਤੁਰੀ ਜਾ ਰਹੀ ਆ, ਜਿੱਥੋਂ ਕਦੀ ਵੀ ਵਾਪਸ ਨਹੀਂ ਮੁੜ ਸਕਦੀ। ਨੀਲਮ ਦੀ ਜ਼ਿੰਦਗੀ ਉਸ ਵਕਤ ਪੂਰੀ ਤਰ੍ਹਾਂ ਬਰਬਾਦ ਹੋ ਗਈ, ਜਦੋਂ ਨੀਲਮ ਦੇ ਬਾਪ ਦੀ ਉਮਰ ਦੇ ਇੱਕ ਵੱਡੇ ਪੁਲਿਸ ਅਫਸਰ ਨੇ ਨੀਲਮ ਨੂੰ ਗਰਭਵਤੀ ਕਰ ਦਿੱਤਾ। ਨੀਲਮ ਯੂਪੀ ਦੇ ਇੱਕ ਛੋਟੇ ਜਿਹੇ ਪਿੰਡ ਦੀ ਰਹਿਣ ਵਾਲੀ ਕੁੜੀ ਸੀ। ਉਹ ਇੱਕ ਮਿਡਲ ਕਲਾਸ ਫੈਮਿਲੀ ਤੋਂ ਤਾਲੁਕ ਰੱਖਦੀ ਸੀ। ਉਹਦਾ ਪਿਓ ਥੋੜ੍ਹੀ ਬਹੁਤ ਖੇਤੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ ਤੇ ਮਾਂ ਸਿਲਾਈ ਕਰਕੇ ਥੋੜ੍ਹਾ ਬਹੁਤਾ ਉਹਦੇ ਪਿਤਾ ਦਾ ਹੱਥ ਵਟਾਉਂਦੀ ਸੀ। ਇਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਲੰਘ ਰਹੀ ਸੀ। ਨੀਲਮ ਪਿੰਡ ਦੇ ਹੀ ਸਕੂਲ ਵਿੱਚ ਪੜ੍ਹਦੀ ਸੀ। ਪੜ੍ਹਾਈ ਵਿੱਚ ਉਹ ਬਹੁਤ ਹੀ ਜ਼ਿਆਦਾ ਹੁਸ਼ਿਆਰ ਸੀ। ਉਸ ਨੇ ਇੱਕ ਹੀ ਸੁਪਨਾ ਵੇਖਿਆ ਸੀ ਕਿ ਉਹ ਆਈ ਪੀ ਐਸ ਅਫਸਰ ਬਣੇਗੀ, ਜਿਸ ਲਈ ਉਸ ਨੂੰ ਹਮੇਸ਼ਾ ਇਹੋ ਜਿਹੇ ਇਨਸਾਨਾਂ ਦੀ ਭਾਲ ਰਹਿੰਦੀ ਸੀ ਜੋ ਉਸ ਨੂੰ ਆਈ ਪੀ ਐਸ ਬਣਨ ਵਿੱਚ ਮਦਦ ਕਰਦੇ। ਇਸੇ ਲਈ ਉਹ ਰੋਜ਼-ਰੋਜ਼ ਨਵੇਂ ਲੋਕਾਂ ਦੇ ਸੰਪਰਕ ਵਿੱਚ ਆਉਂਦੀ ਤੇ ਉਹਨਾਂ ਕੋਲੋਂ ਅਲੱਗ-ਅਲੱਗ ਜਾਣਕਾਰੀ ਲੈਂਦੀ। ਉਹ ਆਪਣੇ ਮਾਂ-ਬਾਪ ਦੀ ਇਕਲੌਤੀ ਧੀ ਸੀ, ਇਸੇ ਲਈ ਉਹ ਉਸ ਨੂੰ ਕਦੀ ਵੀ ਕਿਸੇ ਗੱਲ ਤੋਂ ਰੋਕਦੇ ਵੀ ਨਹੀਂ ਸੀ। ਉਹਨਾਂ ਨੂੰ ਆਪਣੀ ਧੀ 'ਤੇ ਪੂਰਾ ਵਿਸ਼ਵਾਸ ਸੀ ਤੇ ਮਾਣ ਵੀ। ਉਹ ਅਕਸਰ ਆਪਣੀ ਮਾਂ ਨੂੰ ਕਹਿੰਦੀ ਸੀ ਕਿ ਵੇਖੀਂ ਮਾਂ, ਜਦੋਂ ਮੈਂ ਅਫਸਰ ਬਣ ਕੇ ਪਿੰਡ ਆਈ ਤਾਂ ਤੁਹਾਡਾ ਸਿਰ ਗਰਵ ਨਾਲ ਉੱਚਾ ਹੋ ਜਾਵੇਗਾ। ਉਸ ਨੇ ਆਪਣੀ ਤਿਆਰੀ ਲਈ ਇੱਕ ਮੋਬਾਈਲ ਫੋਨ ਵੀ ਖਰੀਦ ਲਿਆ ਤੇ ਆਪਣਾ ਫੇਸਬੁੱਕ ਅਕਾਊਂਟ ਵੀ ਬਣਾ ਲਿਆ ਸੀ ਤੇ ਹੁਣ ਉਹ ਰੋਜ਼ ਫੇਸਬੁੱਕ 'ਤੇ ਨਵੇਂ-ਨਵੇਂ ਦੋਸਤ ਲੱਭਦੀ ਤੇ ਉਹਨਾਂ ਨਾਲ ਗੱਲਾਂ ਕਰਦੀ, ਜੋ ਉਸ ਨੂੰ ਸਹੀ ਜਾਣਕਾਰੀ ਦਿੰਦੇ। ਉਹ ਕਈ-ਕਈ ਘੰਟੇ ਉਹਨਾਂ ਨਾਲ ਗੱਲਾਂ ਮਾਰਦੀ ਰਹਿੰਦੀ। ਇੱਕ ਦਿਨ ਜਦੋਂ ਨੀਲਮ ਫੇਸਬੁੱਕ 'ਤੇ ਕਿਸੇ ਨਾਲ ਗੱਲਾਂ ਕਰ ਰਹੀ ਸੀ ਤਾਂ ਉਸ ਦੀ ਮਾਂ ਨੇ ਉਸ ਨੂੰ ਕਿਹਾ ਕਿ ਪੁੱਤ ਵੇਖੀਂ, ਕਿਤੇ ਲੋਕਾਂ ਦਾ ਮਜ਼ਾਕ ਨਾ ਬਣ ਜਾਵੇ। ਸਾਨੂੰ ਤੇਰੇ 'ਤੇ ਪੂਰਾ ਭਰੋਸਾ ਆ ਕਿ ਤੂੰ ਕਦੇ ਵੀ ਸਾਡਾ ਯਕੀਨ ਨਹੀਂ ਤੋੜੇਂਗੀ, ਕਦੇ ਵੀ ਇੱਦਾਂ ਦਾ ਕੋਈ ਕੰਮ ਨਹੀਂ ਕਰੇਂਗੀ। ਪੁੱਤ, ਆਪਣੇ ਪਿਓ ਦੀ ਮਿਹਨਤ ਦਾ ਫਲ ਜ਼ਰੂਰ ਦੇਣਾ, ਉਹਨੂੰ ਕਦੀ ਤੇਰੀ ਵਜ੍ਹਾ ਨਾਲ ਸ਼ਰਮਿੰਦਗੀ ਨਾ ਹੋਵੇ। ਕੋਈ ਇਹ ਨਾ ਆਖੇ ਕਿ ਆਪਣੀ ਧੀ ਨੂੰ ਇੰਨੀ ਖੁੱਲ੍ਹ ਦੇਣ ਦੇ ਨਤੀਜੇ ਤੁਸੀਂ ਭੁਗਤ ਰਹੇ ਹੋ। ਬਸ ਇੰਨੀ ਗੱਲ ਦਾ ਖਿਆਲ ਰੱਖਣਾ। ਤਾਂ ਨੀਲਮ ਨੇ ਆਪਣੀ ਮਾਂ ਨੂੰ ਗਲ ਵਿੱਚ ਲੈਂਦੀ ਨੇ ਕਿਹਾ ਕਿ ਮਾਂ, ਤੂੰ ਫਿਕਰ ਨਾ ਕਰ, ਵੇਖੀਂ ਇੱਕ ਦਿਨ ਤੇਰੀ ਧੀ ਤੁਹਾਡਾ ਸਾਰੀ ਦੁਨੀਆ ਵਿੱਚ ਨਾਮ ਰੌਸ਼ਨ ਕਰੇਗੀ। ਫਿਰ ਇਹੀ ਪਿੰਡ ਵਾਲੇ ਤੁਹਾਡੀ ਧੀ 'ਤੇ ਗਰਵ ਮਹਿਸੂਸ ਕਰਨਗੇ ਤੇ ਸਾਰਿਆਂ ਨੂੰ ਦੱਸਿਆ ਕਰਨਗੇ ਕਿ ਇਹ ਸਾਡੇ ਪਿੰਡ ਦੀ ਧੀ ਆ। ਨੀਲਮ ਦੀ ਮਾਂ ਨੇ ਵੀ ਇਹ ਗੱਲ ਸੁਣ ਕੇ ਸੁੱਖ ਦਾ ਸਾਹ ਲਿਆ ਤੇ ਨੀਲਮ ਨੂੰ ਘੁੱਟ ਕੇ ਗਲੇ ਨਾਲ ਲਾ ਲਿਆ। ਹੁਣ ਨੀਲਮ ਰੋਜ਼ ਆਪਣੀ ਆਈ ਪੀ ਐਸ ਦੀ ਤਿਆਰੀ ਵਿੱਚ ਲੱਗੀ ਰਹਿੰਦੀ ਤੇ ਕੋਈ ਨਾ ਕੋਈ ਜਾਣਕਾਰੀ ਇਕੱਠੀ ਕਰਦੀ ਰਹਿੰਦੀ।
ਜਿਹੜੀ ਉਸ ਨੂੰ ਆਈ ਪੀ ਐਸ ਅਫਸਰ ਬਣਨ ਵਿੱਚ ਮਦਦ ਕਰ ਸਕਦੀ ਹੋਵੇ। ਇਸੇ ਤਰ੍ਹਾਂ ਇੱਕ ਦਿਨ ਫੇਸਬੁੱਕ 'ਤੇ ਉਹ ਸਰਚ ਕਰ ਰਹੀ ਸੀ ਤਾਂ ਉਸ ਦੀ ਮੁਲਾਕਾਤ ਇੱਕ ਪੁਲਿਸ ਦੇ ਉੱਚ ਅਧਿਕਾਰੀ ਨਾਲ ਹੋ ਗਈ, ਜੋ ਉਸ ਦੇ ਬਾਪ ਦੀ ਉਮਰ ਦਾ ਸੀ। ਹੁਣ ਨੀਲਮ ਨੇ ਉਸ ਨਾਲ ਗੱਲ ਕਰਨੀ ਸ਼ੁਰੂ ਕੀਤੀ ਤਾਂ ਉਸ ਅਫਸਰ ਨੇ ਨੀਲਮ ਨੂੰ ਭਰੋਸਾ ਦਿਵਾਇਆ ਕਿ ਮੈਂ ਉਹਦੀ ਹਰ ਸੰਭਵ ਮਦਦ ਕਰਨ ਨੂੰ ਤਿਆਰ ਹਾਂ। ਉਸਨੇ ਕਿਹਾ, ਬੇਟਾ, ਤੈਨੂੰ ਕਿਤੇ ਵੀ ਜਦੋਂ ਵੀ ਮੇਰੀ ਜ਼ਰੂਰਤ ਮਹਿਸੂਸ ਹੋਵੇ ਤੂੰ ਮੇਰੇ ਨਾਲ ਗੱਲ ਕਰ ਲਿਆ ਕਰ, ਮੈਂ ਤੈਨੂੰ ਸਾਰੀ ਜਾਣਕਾਰੀ ਦੇਵਾਂਗਾ, ਤੂੰ ਇੱਕ ਦਿਨ ਜ਼ਰੂਰ ਵੱਡੀ ਅਫਸਰ ਬਣੇਗੀ। ਹੁਣ ਉਸ ਦੀ ਗੱਲ ਇਸੇ ਤਰ੍ਹਾਂ ਰੋਜ਼ ਉਸ ਅਫਸਰ ਨਾਲ ਹੋਣੀ ਸ਼ੁਰੂ ਹੋ ਗਈ। ਨੀਲਮ ਨੂੰ ਵੀ ਵਧੀਆ ਲੱਗਣ ਲੱਗਾ ਤੇ ਨੀਲਮ ਉਸ ਅਫਸਰ 'ਤੇ ਬਹੁਤ ਜ਼ਿਆਦਾ ਭਰੋਸਾ ਕਰਨ ਲੱਗੀ ਤੇ ਉਸ ਨੂੰ ਅੰਕਲ ਅੰਕਲ ਕਹਿ ਕੇ ਗੱਲ ਕਰਿਆ ਕਰਦੀ ਤੇ ਉਹ ਅਫਸਰ ਵੀ ਨੀਲਮ ਨੂੰ ਬੇਟਾ ਹੀ ਕਹਿੰਦਾ, ਕਿਉਂਕਿ ਉਹ ਨੀਲਮ ਤੋਂ ਦੁੱਗਣੀ ਉਮਰ ਦਾ ਸੀ ਤੇ ਨੀਲਮ ਦੇ ਪਿਤਾ ਜੀ ਦੀ ਉਮਰ ਦਾ ਸੀ। ਕਾਫੀ ਵਕਤ ਗੱਲ ਕਰਨ ਤੋਂ ਬਾਅਦ ਉਸ ਅਫਸਰ ਨੇ ਇੱਕ ਦਿਨ ਨੀਲਮ ਨੂੰ ਆਪਣੇ ਸ਼ਹਿਰ ਆਉਣ ਲਈ ਕਿਹਾ ਤੇ ਉਸ ਨੂੰ ਕਹਿਣ ਲੱਗਾ, ਤੂੰ ਇੱਥੇ ਆ ਜਾ, ਨਾਲੇ ਇੱਥੇ ਘੁੰਮ ਫਿਰ ਜਾਵੀਂ ਤੇ ਨਾਲੇ ਆਪਾਂ ਬੈਠ ਕੇ ਚੰਗੀ ਤਰ੍ਹਾਂ ਗੱਲ ਕਰ ਲਵਾਂਗੇ ਤੇ ਮੈਂ ਤੇਰੀ ਮਦਦ ਹਰ ਮਦਦ ਕਰੂੰਗਾ ਜੋ ਤੈਨੂੰ ਚਾਹੀਦੀ ਹੈ। ਤਾਂ ਨੀਲਮ ਬਹੁਤ ਖੁਸ਼ ਹੋ ਗਈ ਜਦੋਂ ਉਸਨੇ ਆਪਣੇ ਮਾਂ-ਬਾਪ ਨਾਲ ਇਸ ਬਾਰੇ ਗੱਲ ਕੀਤੀ ਕਿ ਮੈਂ ਅੰਕਲ ਕੋਲ ਜਾਣਾ ਹੈ, ਅੰਕਲ ਮੈਨੂੰ ਆਪਣੀ ਬੇਟੀ ਹੀ ਸਮਝਦੇ ਨੇ ਤੇ ਮੈਨੂੰ ਉਹਨਾਂ 'ਤੇ ਪੂਰਾ ਯਕੀਨ ਆ। ਪਹਿਲਾਂ ਤਾਂ ਨੀਲਮ ਦੀ ਮਾਂ ਨਾ ਨੁੱਕਰ ਜਿਹੀ ਕੀਤੀ, ਪਰ ਫਿਰ ਉਹ ਨੀਲਮ ਦੀ ਜਿੱਦ ਦੇ ਅੱਗੇ ਹਾਰ ਗਈ। ਨੀਲਮ ਨੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਤਾਂ ਆਪਣੀ ਬੇਟੀ 'ਤੇ ਭਰੋਸਾ ਹੈ ਨਾ, ਮੈਂ ਤੁਹਾਨੂੰ ਕਦੀ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਤਾਂ ਨੀਲਮ ਦੀ ਮਾਂ ਉਸਦੇ ਜਾਣ 'ਤੇ ਮੰਨ ਗਈ ਤੇ ਉਸ ਨੂੰ ਕਹਿਣ ਲੱਗੀ, ਉੱਥੇ ਧਿਆਨ ਨਾਲ ਰਹੀਂ। ਤਾਂ ਅਗਲੇ ਹੀ ਦਿਨ ਨੀਲਮ ਸਵੇਰੇ ਹੀ ਤਿਆਰ ਹੋ ਕੇ ਸਟੇਸ਼ਨ 'ਤੇ ਪਹੁੰਚ ਗਈ ਤੇ ਉਸ ਸ਼ਹਿਰ ਦੀ ਟ੍ਰੇਨ 'ਤੇ ਬਹਿ ਕੇ ਉਸ ਪੁਲਿਸ ਅਫਸਰ ਦੇ ਸ਼ਹਿਰ ਪਹੁੰਚ ਗਈ। ਉੱਥੇ ਜਾ ਕੇ ਪਹਿਲਾਂ ਤਾਂ ਉਸ ਪੁਲਿਸ ਅਫਸਰ ਨੇ ਨੀਲਮ ਨੂੰ ਆਪਣੇ ਘਰ ਹੀ ਰੱਖਿਆ ਤੇ ਬਹੁਤ ਵਧੀਆ ਤਰੀਕੇ ਨਾਲ ਉਸ ਨਾਲ ਗੱਲ ਕਰਦਾ ਰਿਹਾ ਤੇ ਉਸ ਨੂੰ ਆਪਣੀ ਬੇਟੀ ਦੀ ਤਰ੍ਹਾਂ ਹੀ ਰੱਖਦਾ ਸੀ। ਫਿਰ ਉਹ ਕਹਿਣ ਲੱਗਾ ਕਿ ਆਪਾਂ ਹੁਣ ਇੱਥੋਂ ਦੂਸਰੇ ਸ਼ਹਿਰ ਜਾਣਾ ਹੈ ਤੇ ਤੈਨੂੰ ਉੱਥੇ ਮੈਂ ਇੱਕ ਹੋਟਲ ਵਿੱਚ ਕਮਰਾ ਬੁੱਕ ਕਰਵਾ ਦਿੰਦਾ ਹਾਂ, ਤੂੰ ਉੱਥੇ ਕੁਝ ਦਿਨ ਰਹੀਂ ਤੇ ਸਾਰਾ ਘੁੰਮ ਫਿਰ ਲਵੀਂ ਤੇ ਨਾਲੇ ਸਾਰੀ ਜਾਣਕਾਰੀ ਲੈ ਲਵੀਂ, ਮੇਰੀ ਵੀ ਡਿਊਟੀ ਉੱਥੇ ਹੀ ਹੈ। ਤਾਂ ਨੀਲਮ ਮੰਨ ਗਈ। ਫਿਰ ਨੀਲਮ ਹੋਟਲ ਵਿੱਚ ਚਲੀ ਗਈ ਜਿੱਥੇ ਉਸ ਅਫਸਰ ਨੇ ਇੱਕ ਕਮਰਾ ਪਹਿਲਾਂ ਹੀ ਬੁੱਕ ਕਰਵਾ ਰੱਖਿਆ ਸੀ। ਜਦੋਂ ਨੀਲਮ ਉਸ ਕਮਰੇ ਵਿੱਚ ਪਹੁੰਚੀ ਤਾਂ ਜਾ ਕੇ ਉਸਨੇ ਆਪਣਾ ਸਮਾਨ ਰੱਖਿਆ ਤੇ ਆਰਾਮ ਕਰਨ ਲਈ ਲੇਟ ਗਈ। ਥੋੜ੍ਹੀ ਦੇਰ ਬਾਅਦ ਹੀ ਉਹ ਅਫਸਰ ਵੀ ਉਸ ਦੇ ਪਿੱਛੇ ਹੀ ਉਸ ਦੇ ਕਮਰੇ ਵਿੱਚ ਆ ਗਿਆ। ਨੀਲਮ ਇੱਕਦਮ ਉਸ ਅਫਸਰ ਨੂੰ ਆਪਣੇ ਕਮਰੇ ਵਿੱਚ ਵੇਖ ਕੇ ਘਬਰਾ ਗਈ ਤੇ ਉੱਠ ਕੇ ਬਹਿ ਗਈ ਤੇ ਕਹਿਣ ਲੱਗੀ, ਅੰਕਲ, ਤੁਸੀਂ ਇੱਥੇ ਕੋਈ ਕੰਮ ਸੀ?
ਤਾਂ ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਖੁਦ ਤੁਹਾਡੇ ਕੋਲ ਆ ਜਾਂਦੀ। ਤਾਂ ਉਹ ਪੁਲਿਸ ਅਫਸਰ ਨੀਲਮ ਦੇ ਕੋਲ ਬਹਿੰਦਾ ਹੋਇਆ ਕਹਿਣ ਲੱਗਾ, ਨਹੀਂ ਬੇਟਾ, ਮੈਂ ਤਾਂ ਬਸ ਇਹੀ ਵੇਖਣ ਆਇਆ ਸੀ ਕਿ ਤੂੰ ਠੀਕ ਆ, ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ ਦੱਸ। ਤਾਂ ਨੀਲਮ ਕਹਿਣ ਲੱਗੀ, ਨਹੀਂ ਨਹੀਂ ਅੰਕਲ, ਜੇ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਈ ਤਾਂ ਮੈਂ ਤੁਹਾਨੂੰ ਜ਼ਰੂਰ ਦੱਸ ਦੇਵਾਂਗੀ। ਇੱਦਾਂ ਹੀ ਗੱਲਾਂ ਕਰਦੇ ਕਰਦੇ ਉਹ ਪੁਲਿਸ ਅਫਸਰ ਨੀਲਮ ਦੇ ਨਜ਼ਦੀਕ ਚਲਾ ਗਿਆ। ਉਸਨੇ ਇੱਕਦਮ ਨੀਲਮ ਦੀਆਂ ਦੋਵੇਂ ਬਾਹਾਂ ਫੜ ਕੇ ਉਸਨੂੰ ਬੈੱਡ ਉੱਤੇ ਸੁੱਟ ਲਿਆ ਤੇ ਆਪਣੀ ਹਵਸ ਮਿਟਾਉਣ ਲੱਗਾ। ਨੀਲਮ ਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਕੀ ਬੋਲਾਂ। ਉਹ ਬਸ ਇਹੀ ਕਹਿ ਰਹੀ ਸੀ ਕਿ ਅੰਕਲ, ਤੁਸੀਂ ਕੀ ਕਰ ਰਹੇ ਹੋ? ਤੁਸੀਂ ਮੇਰੇ ਬਾਪ ਦੀ ਉਮਰ ਦੇ ਹੋ, ਤੁਹਾਨੂੰ ਮੈਂ ਆਪਣੇ ਪਿਤਾ ਦੀ ਨਿਗਾਹ ਨਾਲ ਵੇਖਦੀ ਹਾਂ, ਤੁਸੀਂ ਮੈਨੂੰ ਆਪਣੀ ਬੇਟੀ ਕਿਹਾ ਆ, ਤੁਸੀਂ ਇਹ ਕੀ ਕਰ ਰਹੇ ਹੋ? ਮੈਨੂੰ ਛੱਡ ਦਿਓ, ਮੇਰੀ ਜ਼ਿੰਦਗੀ ਬਰਬਾਦ ਨਾ ਕਰੋ। ਪਰ ਉਸ ਅਫਸਰ ਨੇ ਨੀਲਮ ਦਾ ਮੂੰਹ ਹੀ ਬੰਦ ਕਰ ਦਿੱਤਾ, ਉਹਦੀ ਆਵਾਜ਼ ਉੱਥੇ ਹੀ ਦਬਾ ਦਿੱਤੀ ਤੇ ਉਸ ਨਾਲ ਆਪਣੀ ਹਵਸ ਮਿਟਾਉਂਦਾ ਰਿਹਾ। ਜਦੋਂ ਉਹ ਆਪਣੀ ਹਵਸ ਮਿਟਾ ਕੇ ਥੱਕ ਗਿਆ ਤਾਂ ਨੀਲਮ ਨੂੰ ਉਸੇ ਤਰ੍ਹਾਂ ਉੱਥੇ ਛੱਡ ਕੇ ਉੱਥੋਂ ਚਲਾ ਗਿਆ। ਇਸੇ ਦੌਰਾਨ ਉਸ ਅਫਸਰ ਨੇ ਨੀਲਮ ਦੀਆਂ ਕੁਝ ਫੋਟੋਆਂ ਵੀ ਖਿੱਚ ਲਈਆਂ ਸੀ। ਜਦੋਂ ਅਫਸਰ ਉੱਥੋਂ ਚਲਾ ਗਿਆ ਤਾਂ ਨੀਲਮ ਉੱਥੇ ਬੈਠੀ ਬਿਨਾਂ ਕੱਪੜਿਆਂ ਤੋਂ ਕੰਬਲ ਵਲੇਟੀ ਰੋ ਰਹੀ ਸੀ ਕਿ ਇਹ ਮੇਰੇ ਨਾਲ ਕੀ ਹੋ ਗਿਆ, ਮੈਂ ਕੀ ਸੁਪਨੇ ਲੈ ਕੇ ਇਸ ਸ਼ਹਿਰ ਵਿੱਚ ਆਈ ਸੀ, ਮੇਰੇ ਸਾਰੇ ਸੁਪਨੇ ਚਕਨਾਚੂਰ ਹੋ ਗਏ, ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਕੁਝ ਸਮਾਂ ਬਾਅਦ ਜਦੋਂ ਨੀਲਮ ਕੁਝ ਹੋਸ਼ ਵਿੱਚ ਆਈ ਤਾਂ ਉਸ ਨੇ ਉਸ ਅਫਸਰ ਨੂੰ ਫੋਨ ਮਿਲਾਇਆ ਤੇ ਉਸ ਨੂੰ ਕਹਿਣ ਲੱਗੀ ਕਿ ਤੁਸੀਂ ਮੇਰੇ ਨਾਲ ਬਹੁਤ ਗਲਤ ਕੀਤਾ ਆ, ਮੈਂ ਤੁਹਾਡੀ ਰਿਪੋਰਟ ਲਿਖਵਾਵਾਂਗੀ ਤੇ ਤੁਹਾਨੂੰ ਸਜ਼ਾ ਦਿਲਵਾ ਕੇ ਹੀ ਰਹਾਂਗੀ। ਤਾਂ ਉਹ ਪੁਲਿਸ ਅਫਸਰ ਅੱਗੋਂ ਸ਼ੈਤਾਨੀ ਜਿਹਾ ਹਾਸਾ ਹੱਸਦਾ ਹੋਇਆ ਕਹਿਣ ਲੱਗਾ ਕਿ ਤੂੰ ਜਿੱਥੇ ਮਰਜ਼ੀ ਰਿਪੋਰਟ ਲਿਖਵਾ ਲਾ, ਮੈਨੂੰ ਕੁਝ ਨਹੀਂ ਹੋ ਸਕਦਾ, ਮੈਨੂੰ ਕੋਈ ਕੁਝ ਨਹੀਂ ਕਰ ਸਕਦਾ, ਬਸ ਤੇਰੀ ਇੱਜ਼ਤ ਹੀ ਉੱਡੇਗੀ ਕਿਉਂਕਿ ਮੇਰੇ ਕੋਲ ਤੇਰੀਆਂ ਤਸਵੀਰਾਂ ਨੇ। ਜੇ ਤੂੰ ਇਹ ਗੱਲ ਕਿਸੇ ਕੋਲ ਵੀ ਕੀਤੀ ਤਾਂ ਮੈਂ ਫੇਸਬੁੱਕ 'ਤੇ ਤੇਰੀਆਂ ਇਹ ਤਸਵੀਰਾਂ ਵਾਇਰਲ ਕਰ ਦੇਵਾਂਗਾ। ਤਾਂ ਨੀਲਮ ਚੁੱਪ ਹੋ ਗਈ। ਹੁਣ ਉਹ ਅਫਸਰ ਲਗਾਤਾਰ ਨੀਲਮ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਣ ਲੱਗਾ ਤੇ ਬਦਲੇ ਵਿੱਚ ਉਸ ਨੂੰ ਮਹਿੰਗੇ ਮਹਿੰਗੇ ਗਿਫਟ ਦੇਣ ਲੱਗਾ, ਪਰ ਨੀਲਮ ਉਹ ਗਿਫਟ ਨਾ ਲੈਂਦੀ, ਪਰ ਕਰਦੀ ਵੀ ਕੀ, ਉਹ ਮਜਬੂਰ ਸੀ ਕਿਉਂਕਿ ਉਸ ਦੀਆਂ ਤਸਵੀਰਾਂ ਜੋ ਸੀ ਉਸ ਪੁਲਿਸ ਵਾਲੇ ਕੋਲ। ਫਿਰ ਨੀਲਮ ਨੇ ਸੋਚਿਆ ਕਿ ਮੈਂ ਇਸ ਬਾਰੇ ਇਸ ਦੀ ਪਤਨੀ ਨਾਲ ਗੱਲ ਕਰਾਂਗੀ। ਜਦੋਂ ਨੀਲਮ ਇੱਕ ਦਿਨ ਉਸ ਪੁਲਿਸ ਅਫਸਰ ਦੇ ਘਰ ਗਈ ਤੇ ਉਸ ਦੀ ਪਤਨੀ ਨਾਲ ਇਹ ਸਾਰੀ ਗੱਲ ਕੀਤੀ ਤਾਂ ਪੁਲਿਸ ਅਫਸਰ ਦੀ ਪਤਨੀ ਇਹ ਸਭ ਮੰਨਣ ਨੂੰ ਤਿਆਰ ਹੀ ਨਹੀਂ ਸੀ।
ਕਿ ਮੇਰਾ ਪਤੀ ਇਹ ਸਭ ਕਰ ਵੀ ਸਕਦਾ ਆ। ਉਹ ਕਹਿਣ ਲੱਗੀ ਕਿ ਤੂੰ ਝੂਠ ਬੋਲਦੀ ਆਂ, ਤੂੰ ਪੈਸਾ ਵੇਖ ਕੇ ਲਾਲਚ ਵਿੱਚ ਆ ਗਈ ਆਂ ਤੇ ਮੇਰੇ ਘਰ ਵਾਲੇ ਨੂੰ ਫਸਾਉਣ ਦੀ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਆਂ। ਉਸ ਨੇ ਨੀਲਮ ਨੂੰ ਉੱਥੋਂ ਧੱਕੇ ਦੇ ਕੇ ਕੱਢ ਦਿੱਤਾ। ਫਿਰ ਨੀਲਮ ਥੱਕ ਹਾਰ ਕੇ ਬਹਿ ਗਈ। ਹੁਣ ਇਹ ਸਿਲਸਿਲਾ ਲਗਾਤਾਰ ਚੱਲਣ ਲੱਗਾ। ਉਹ ਪੁਲਿਸ ਅਫਸਰ ਨੀਲਮ ਨੂੰ ਕਦੀ ਕਿਸੇ ਹੋਟਲ ਵਿੱਚ ਬੁਲਾ ਲੈਂਦਾ, ਕਦੀ ਕਿਸੇ ਫਾਰਮ ਹਾਊਸ ਵਿੱਚ ਬੁਲਾ ਲੈਂਦਾ, ਤਾਂ ਨੀਲਮ ਨੂੰ ਜਾਣਾ ਹੀ ਪੈਂਦਾ। ਇਸੇ ਦੌਰਾਨ ਨੀਲਮ ਗਰਭਵਤੀ ਹੋ ਗਈ। ਜਦੋਂ ਨੀਲਮ ਨੇ ਆਪਣੇ ਗਰਭਵਤੀ ਹੋਣ ਦੀ ਖਬਰ ਉਸ ਪੁਲਿਸ ਵਾਲੇ ਨੂੰ ਦਿੱਤੀ ਕਿ ਹੁਣ ਤਾਂ ਤੈਨੂੰ ਮੰਨਣਾ ਹੀ ਪਵੇਗਾ ਕਿ ਤੂੰ ਮੇਰੇ ਨਾਲ ਜ਼ਬਰਦਸਤੀ ਕਰਦਾ ਰਿਹਾ ਆ, ਤੂੰ ਮੇਰਾ ਰੇਪ ਕੀਤਾ ਆ, ਕਿਉਂਕਿ ਮੈਂ ਹੁਣ ਪ੍ਰੈਗਨੈਂਟ ਹੋ ਗਈ ਹਾਂ ਤੇ ਇਹ ਬੱਚਾ ਇਸ ਇਸ ਸਭ ਦਾ ਸਬੂਤ ਆ। ਮੈਂ ਇਸ ਬੱਚੇ ਦਾ ਡੀ ਐਨ ਏ ਟੈਸਟ ਕਰਵਾਉਂਗੀ ਤੇ ਫਿਰ ਤੈਨੂੰ ਸਜ਼ਾ ਵੀ ਦਿਲਵਾਉਂਗੀ, ਮੈਂ ਚੁੱਪ ਬੈਠਣ ਵਾਲੀ ਨਹੀਂ ਆ। ਤਾਂ ਉਸ ਪੁਲਿਸ ਅਫਸਰ ਨੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਤੇ ਨੀਲਮ ਨੂੰ ਲੈ ਕੇ ਡਾਕਟਰ ਦੇ ਕੋਲ ਚਲਾ ਗਿਆ। ਇੱਕ ਤੋਂ ਬਾਅਦ ਇੱਕ ਡਾਕਟਰ ਨਾਲ ਗੱਲ ਕਰਨ ਤੋਂ ਬਾਅਦ ਉਸ ਨੇ ਨੀਲਮ ਦਾ ਅਬੋਰਸ਼ਨ ਵੀ ਕਰਵਾ ਦਿੱਤਾ। ਹੁਣ ਨੀਲਮ ਕੋਲ ਕੋਈ ਵੀ ਸਬੂਤ ਨਹੀਂ ਬਚਿਆ ਸੀ, ਪਰ ਨੀਲਮ ਚੁੱਪ ਰਹਿਣ ਵਾਲਿਆਂ ਵਿੱਚੋਂ ਨਹੀਂ ਸੀ। ਉਹ ਪੁਲਿਸ ਦੇ ਸਭ ਤੋਂ ਵੱਡੇ ਅਫਸਰ ਕੋਲ ਗਈ ਤੇ ਉਹਨਾਂ ਨੂੰ ਇਹ ਸਾਰੀ ਗੱਲ ਦੱਸੀ ਜੋ ਜੋ ਨੀਲਮ ਦੇ ਨਾਲ ਹੋਇਆ ਸੀ। ਫਿਰ ਉਹਨਾਂ ਨੇ ਨੀਲਮ ਨੂੰ ਇਨਸਾਫ ਦਿਲਵਾਉਣ ਦਾ ਭਰੋਸਾ ਦਿੱਤਾ ਤੇ ਨੀਲਮ ਦਾ ਟੈਸਟ ਕਰਵਾਇਆ। ਨੀਲਮ ਦੇ ਟੈਸਟ ਤੋਂ ਬਾਅਦ ਪਤਾ ਚੱਲਿਆ ਕਿ ਨੀਲਮ ਦੇ ਨਾਲ ਰੇਪ ਹੋਇਆ ਆ ਤੇ ਇਸ ਦਾ ਅਬੋਰਸ਼ਨ ਵੀ ਹੋਇਆ ਆ। ਫਿਰ ਉਸ ਅਫਸਰ ਪੁਲਿਸ ਅਫਸਰ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਉਸ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ। ਨਾਲ ਹੀ ਉਸ ਦੀ ਪਤਨੀ ਨੂੰ ਵੀ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਸੀ, ਕਿਉਂਕਿ ਉਹ ਵੀ ਆਪਣੇ ਪਤੀ ਦੇ ਨਾਲ ਓਨੀ ਹੀ ਗੁਨਾਹਗਾਰ ਸੀ ਜਿਸ ਨੇ ਆਪਣੇ ਪਤੀ ਦੇ ਜ਼ੁਲਮ ਨੂੰ ਲੁਕੋ ਲਿਆ ਸੀ। ਹੁਣ ਨੀਲਮ ਨੂੰ ਇਨਸਾਫ ਤਾਂ ਮਿਲ ਗਿਆ ਸੀ, ਪਰ ਉਸ ਦਾ ਅਫਸਰ ਬਣਨ ਦਾ ਸੁਪਨਾ ਸੁਪਨਾ ਬਣ ਕੇ ਹੀ ਰਹਿ ਗਿਆ ਸੀ। ਉਹ ਹੁਣ ਆਪਣੇ ਪਿੰਡ ਹੀ ਆਪਣੇ ਮਾਤਾ ਪਿਤਾ ਦੇ ਨਾਲ ਰਹਿੰਦੀ ਆ ਤੇ ਉਹਨਾਂ ਦੇ ਨਾਲ ਕੰਮ ਕਰਵਾਉਂਦੀ ਆ। ਨਾਲ ਹੀ ਇੱਕ ਕੰਪਨੀ ਵਿੱਚ ਜੌਬ ਕਰਕੇ ਆਪਣੇ ਪਿਤਾ ਜੀ ਦੀ ਮਦਦ ਕਰਦੀ ਆ। ਸੋ ਇਸ ਕਹਾਣੀ ਤੋਂ ਸਾਨੂੰ ਇਹੀ ਪਤਾ ਲੱਗਦਾ ਹੈ ਕਿ ਸਾਨੂੰ ਕਿਸੇ ਅਣਜਾਣ ਆਦਮੀ ਤੇ ਕਦੇ ਵੀ ਭਰੋਸਾ ਨਹੀਂ ਕਰਨਾ ਚਾਹੀਦਾ। ਅੱਜ ਕੱਲ੍ਹ ਤਾਂ ਆਪਣੇ ਸਕਿਆਂ ਤੇ ਭਰੋਸਾ ਨਹੀਂ ਰਿਹਾ, ਤਾਂ ਅਜਨਬੀ ਕਿੱਥੋਂ ਆਪਣੇ ਬਣ ਜਾਣਗੇ। ਇਸ ਲਈ ਜੋ ਕੁਝ ਵੀ ਕਰਨਾ ਹੈ ਸੋਚ ਸਮਝ ਕੇ ਹੀ ਕਰਨਾ ਚਾਹੀਦਾ ਹੈ। ਧੰਨਵਾਦ ਜੀ। ਇਹ ਸੀ ਜੀ ਅੱਜ ਦੀ ਛੋਟੀ ਜਿਹੀ ਆਪਣੀ ਕਹਾਣੀ। ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।